ਬੇਨਤੀ ਹੈ ਜੀ। ਜੈ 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 ਭੀਮ।
ਜੈ ਭੀਮ, ਜੈ ਭਾਰਤ। ਮੇਰਾ ਤਾਂ ਇੰਨੀ ਕੁ ਆਪਣੀ ਆਵਾਜ਼ ਬੁਲੰਦ ਕਰਦੀ ਹੈ ਕਿ ਸਰਕਾਰ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ। ਇਹ ਜਿਹੜੇ ਸਰਕਾਰ ਨੇ ਨਾ, ਜਿਹੜੇ ਆਪਣੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੇ ਹੈ, ਉਹਨਾਂ ਨਾਲ ਆਪਣੀ ਆਵਾਜ਼ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇੰਨੀ ਤਾਕਤ ਇਕੱਲਾ ਇੱਕ ਇਨਸਾਨ ਨਹੀਂ ਕਰ ਸਕਦਾ ਇਹ ਹਰਕਤ ਕਰਨ ਵਾਸਤੇ।
ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ! निकलो बाहर मकानों से, जंग लड़ो सरकारों से, निकलो बाहर मकानों से, जंग लड़ो बेईमानों से, निकलो बाहर।
ਜਿੰਦਾਬਾਦ!
ਜਿੰਦਾਬਾਦ!
ਜੈ ਭੀਮ, ਜੈ ਭੀਮ!
ਬਾਬਾ ਸਾਹਿਬ ਤੇਰੀ ਸੋਚ ਪਰ,
ਬਾਬਾ ਸਾਹਿਬ ਤੇਰੀ ਸੋਚ ਪਰ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਪਰ ਪਹਿਰਾ ਦਿਆਂਗੇ ਠੋਕ ਕੇ। ਆਵਾਜ਼ ਦੋ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਨੇਕ ਕਮਾਈ।
ਮੈਂ ਤਾਂ ਕੁਝ ਕਹੇ ਬਣਾ ਰਿਹਾ ਭਰਾਵਾ।
ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਰੇ ਜਥੇਬੰਦੀਆਂ ਦਾ, ਸਾਰੇ ਅਖਬਾਰਾਂ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਸਾਥੀਓ, ਅੱਜ ਜਿਹੜੇ ਸੰਘਰਸ਼ ਆ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਉਹ ਦੋਸ਼ੀ ਦੇ ਨਾਲ ਦੇ ਬੰਦੇ ਆ ਫੜੇ ਨਹੀਂ ਜਾਂਦੇ। ਸਾਥੀਓ, ਕੱਲਾ ਦੋਸ਼ੀ ਨਹੀਂ ਆ, ਉਹਦੇ ਮਗਰ ਵੀ ਜਿਹੜੀ ਸਾਜ਼ਿਸ਼ ਆ ਜਿਹੜੀ ਆ ਹੋਈ ਆ। ਆਹ ਦੇਖੋ ਤੁਸੀਂ, ਇੰਨੀ ਭਾਰੀ ਪੌੜੀ ਜਿਹੜੀ ਆ ਉਹ ਕਿਵੇਂ ਕੱਲਾ ਬੰਦਾ ਲਾ ਸਕਦਾ ਵਾ? ਸੰਵਿਧਾਨ ਨੂੰ ਅੱਗ ਲੱਗੀ ਹੋਈ ਆ, ਉੱਪਰ ਹਥੌੜੇ ਨਾਲ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਵਾਰ ਕਰਦਾ ਪਿਆ ਵਾ। ਆ ਪੂਰੀ ਗਹਿਰੀ ਸੋਚੀ ਸਮਝੀ ਸਾਜ਼ਿਸ਼ ਆ। ਉੱਥੋਂ ਦੇ ਪ੍ਰਸ਼ਾਸਨ, ਅੰਮ੍ਰਿਤਸਰ ਦਾ ਪ੍ਰਸ਼ਾਸਨ, ਜਿੱਥੇ ਚੱਲਦੇ ਬਾਜ਼ਾਰ ਦੇ ਵਿੱਚ ਆਹ ਕੰਮ ਹੁੰਦਾ ਹੋਵੇ, ਕੋਈ ਗੌਰ ਨਹੀਂ ਹੁੰਦੀ ਪਈ। ਉੱਥੇ ਪੁਲਿਸ ਮੁਲਾਜ਼ਮ ਖੜੇ ਸੀ, ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਸਾਥੀਓ, ਆਪਾਂ ਨੂੰ ਆਹ ਦੇਖਣਾ ਚਾਹੀਦਾ ਵਾ ਵੀ ਪੰਜਾਬ ਦਾ ਮਾਹੌਲ ਬਹੁਤ ਸ਼ਾਂਤੀਮਈ ਨਾਲ ਹੈ, ਪਰ ਉਹ ਕਿਵੇਂ ਖਰਾਬ ਕਰਨ ਦੇ ਵਿੱਚ ਆਗੂ ਅੱਗੇ ਹੋਏ ਪਏ ਆ।
ਉਹ ਭਾਜੀ, ਗਾਂਹ ਨਾ ਜਾਓ ਯਾਰ, ਕੀ ਕਰੀ ਜਾਂਦੇ ਤੁਸੀਂ? ਗਾਂਹ ਨਾ ਜਾ ਮੇਰਾ ਭਰਾ ਬਣ ਕੇ।
ਸਾਥੀਓ, ਜਿਹੜਾ ਅੱਜ ਆਪਾਂ ਇੱਕ ਰੋਸ ਮੁਜ਼ਾਹਰਾ ਤਾਂ ਕਰ ਲਿਆ, ਆਪਾਂ ਇੱਕ ਮੰਗ ਪੱਤਰ ਜਿਹੜਾ ਵਾ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਦੇਣਾ ਵਾ, ਤਾਂ ਕਿ ਜਿਹੜੀ ਕਾਰਵਾਈ ਆ ਉਹਦੇ ਮਗਰ ਬੈਕਗ੍ਰਾਉਂਡ ਉਹ ਮੁੰਡਾ ਤਾਂ ਫੜ ਲਿਆ ਗਿਆ, ਪਰ ਉਹ ਦੱਸਦਾ ਨਹੀਂ ਪਿਆ ਹਾਲੇ ਤੱਕ ਵੀ ਉਹਨੇ ਕਿਹਦੇ ਕਹਿਣ ਤੇ ਹੋਇਆ ਵਾ, ਵੀ ਕਾਹਤੋਂ ਹੋਇਆ ਵਾ। ਜਿਹੜਾ ਦੇਸ਼ ਦਾ ਮਾਹੌਲ ਅੱਜ ਖਰਾਬ ਹੋਇਆ ਪਿਆ ਵਾ, ਉਹ ਇਕੱਲੇ ਬੰਦੇ ਉਹਦੇ ਕਰਕੇ ਨਹੀਂ, ਉਹਦੇ ਪਿੱਛੇ ਜਿਹੜੀ ਬੈਠੀਆਂ ਸਾਜ਼ਿਸ਼ਾਂ ਵਾ ਉਹਦੇ ਆਪਾਂ ਸਾਰਿਆਂ ਨੇ ਇੱਕ ਮੰਗ ਪੱਤਰ ਦੇਣਾ ਵਾ, ਉਸ ਤੋਂ ਬਾਅਦ ਆਪਣਾ ਜਿਹੜਾ ਧਰਨਾ ਵਾ ਸਮਾਪਤ ਆ।
ਉਹ ਭਾਜੀ, ਰੁਕ ਜਾਓ ਇੱਕ ਮਿੰਟ।
ਸਾਥੀਓ, ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਦਾ ਜੀ ਆਇਆਂ।
ਬਾਬਾ ਸਾਹਿਬ ਦੀ ਸੋਚ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੋ।
ਹੁਣ ਮੈਂ ਬੇਨਤੀ ਕਰਦਾ ਸੀਨੀਅਰ ਆਗੂ ਹਰਮਨ ਸਾਗਰ ਜੀ, ਆਓ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਸਾਥੀਓ, ਤੁਸੀਂ ਸਾਡੇ ਤੁਹਾਡੇ ਸਾਹਮਣੇ ਸਾਰੇ ਬੁਲਾਰਿਆਂ ਨੇ ਜੋ ਇਹ ਸਮੱਸਿਆ ਹੈ, ਇਹ ਕਾਰਨ ਕੀ ਹੈ, ਇਹ ਸਾਰਾ ਕਾਂਡ ਕਿਉਂ ਹੋਇਆ ਹੈ, ਇਹ ਸਹੀ ਦੱਸਿਆ ਹੈ। ਹੁਣ ਸਰਕਾਰ ਦਾ ਫਰਜ਼ ਬਣਦਾ ਹੈ ਕਿ ਮੁਜਰਮ ਫੜਿਆ ਗਿਆ ਹੈ, ਉਹਦੇ ਪਿੱਛੇ ਕਿਹੜੀ ਸ਼ਕਤੀ ਹੈ ਜਿਹੜੀ ਕੰਮ ਕਰ ਰਹੀਆਂ ਹੈ, ਉਹਨਾਂ ਦੀ ਖੋਜ ਕਰਨੀ ਚਾਹੀਦੀ ਹੈ, ਤਾਂ ਹੀ ਸਾਨੂੰ ਸੰਤੁਸ਼ਟੀ ਮਿਲੇਗੀ। ਦੂਸਰੀ ਗੱਲ ਇਹ ਹੈ ਕਿ ਅੱਜ ਸ਼ਾਮ ਨੂੰ 3 ਵਜੇ ਮੋਗੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਹੈ ਐਸਸੀ, ਉਹਨਾਂ ਸਾਰਿਆਂ ਦੀ ਇੱਕ ਮੀਟਿੰਗ ਨੇਚਰ ਪਾਰਕ ਵਿੱਚ ਹੋਏਗੀ। ਤੇ ਇਸ ਵਾਸਤੇ ਜਿੰਨੇ ਵੀ ਸਾਥੀ ਹੈ, 3 ਵਜੇ ਨੇਚਰ ਪਾਰਕ ਵਿੱਚ ਪਹੁੰਚਣ। ਧੰਨਵਾਦ ਸਰ।
ਦੇਸ਼ ਦੇ ਔਰ ਪੰਜਾਬ ਦੇ ਔਰ ਅੱਜ ਮੋਗੇ ਦੇ ਸਾਰੇ ਵਰਗ ਹੈ ਔਰ ਮੇਰੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨਾਂ ਹੈਗੀਆਂ, ਅੱਜ ਸਾਰਿਆਂ ਦੇ ਇੱਥੇ ਆਗੂ ਜਿਹੜੇ ਹੈ, ਇਸ ਕੰਮ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ ਅਪਮਾਨ ਹੋਇਆ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਾਉਣ ਲਈ ਔਰ ਉਹਨਾਂ ਨੂੰ
ਭਾਜੀ, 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 ਕੀ ਕਰੀ ਜਾਂਦੇ ਹੋ?
ਇਨਸਾਨੀ ਸਜ਼ਾ ਜਿਹੜੀ ਦਿਵਾਉਣ ਲਈ ਹੈ, ਉਹ ਜੋ ਅੱਜ ਇਕੱਠ ਇਹ ਸ਼ਹਿਰ ਦਾ ਹੈ, ਸ਼ਹਿਰ ਵਾਸੀਆਂ ਨੂੰ ਵੀ ਮੈਂ ਬਹੁਤ ਵਾਰੀ ਵਧਾਈਆਂ ਦਿੰਦਾ ਕਿ ਉਹਨਾਂ ਨੇ ਅੱਜ ਇਕਮੁੱਠ ਹੋ ਕੇ ਆਪਣੇ ਦੇਸ਼ ਦੇ ਮਹਾਂਪੁਰਸ਼, ਆਪਣੇ ਦੇਸ਼ ਦੀ ਕਿਸਮਤ ਲਿਖਣ ਵਾਲੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਅਪਮਾਨ ਨੂੰ ਗੰਭੀਰਤਾ ਨਾਲ ਲਿੱਤਾ ਹੈਗਾ ਵਾ ਔਰ ਉਸ ਦਾ ਬਦਲਾ ਲੈਣ ਲਈ, ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਔਰ ਸਰਕਾਰ ਦੇ ਉੱਤੇ ਇਹ ਦਬਾਅ ਪਾਉਣ ਲਈ ਕਿ ਸਰਕਾਰ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਜਿਸ ਵਿਅਕਤੀ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਹੈ, ਜਿਸ ਵਿਅਕਤੀ ਨੇ ਇਸ ਦੇਸ਼ ਨੂੰ ਚਲਾਉਣ ਦੀ ਸਾਨੂੰ ਕਲਾ ਦਿੱਤੀ ਹੈ, ਉਸ ਵਿਅਕਤੀ ਦੇ ਅਪਮਾਨ ਦਾ ਬਦਲਾ ਲਿਆ ਜਾਵੇ, ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਔਰ ਉਹਨਾਂ ਨੂੰ ਇਨਸਾਨੀ ਜਿਹੜੀ ਹੈ ਸਜ਼ਾ ਦਿਵਾਉਣੀ ਯਕੀਨੀ ਬਣਾਈ ਜਾਵੇ। ਮੈਂ ਆਪਣੇ ਸਾਰੇ ਮੋਗਾ ਸ਼ਹਿਰ ਦਾ ਸਾਰਾ ਭਾਈਚਾਰਾ ਨੰਗਿਆ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸੰਵਿਧਾਨ ਦੇ ਵਿਰੁੱਧ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਜਾਵੇ ਤੇ ਉਹਨਾਂ ਨੂੰ NSA ਲਾ ਕੇ ਜਾਂ UPSA ਲਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਤਾਂ ਜੋ ਅੱਗੇ ਭਵਿੱਖ ਦੇ ਵਿੱਚ ਅਜਿਹਾ ਕੋਈ ਸ਼ਖਸ ਜਿਹੜਾ ਬੰਦਾ ਹੈ।
ਜੈ ਭੀਮ, ਜੈ ਭੀਮ। ਜੈ ਭੀਮ, ਜੈ ਭੀਮ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ। ਬਾਬਾ ਸਾਹਿਬ ਤੇਰੀ ਸੋਚ।
ਕੱਲ 26 ਜਨਵਰੀ ਨੂੰ ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਗਲਤ ਅਨਸਰਾਂ ਵੱਲੋਂ ਜਿਹੜੀ ਭੰਨ ਤੋੜ ਕੀਤੀ ਗਈ ਆ, ਸੰਵਿਧਾਨ ਜਲਾਇਆ ਗਿਆ, ਉਹਦੇ ਬਾਬਤ ਅੱਜ ਮੋਗਾ ਬੰਦ ਆ। ਸਮੂਹ ਜਥੇਬੰਦੀਆਂ ਵੱਲੋਂ ਫੈਸਲਾ ਲਿੱਤਾ ਗਿਆ ਵੀ ਮੋਗੇ 'ਚ ਹੜਤਾਲ ਆ, ਮੁਲਾਜ਼ਮ ਵਰਗ ਵੀ ਸਾਰਾ ਅੱਜ ਹੜਤਾਲ ਤੇ ਆ। ਮੋਗਾ ਬੰਦ, ਤੁਹਾਨੂੰ ਪਤਾ ਹੀ ਹੈ, ਪੂਰੇ ਦੇਸ਼ ਦੇ ਵਿੱਚ ਅੱਗ ਲੱਗੀ ਪਈ ਆ ਵੀ ਜਿਹੜਾ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਉਹ ਗਲਤ ਬੰਦਿਆਂ ਨੇ ਜਿਹੜੀ ਹਰਕਤ ਕੀਤੀ ਆ, ਉਹਦੇ ਬਾਬਤ ਆ ਮੋਗਾ ਬੰਦ ਕੀਤਾ ਹੋਇਆ ਅੱਜ ਅਸੀਂ। ਅਗਲੀ ਰਣਨੀਤੀ ਸਾਰੇ ਬੰਦੇ ਬੈਠ ਕੇ ਇੱਕ ਫੈਸਲਾ ਕਰਨਗੇ, ਜਿਹੜੀ ਪੰਜਾਬ ਤੋਂ ਕਾਲ ਆਊਗੀ ਉਹ ਸਾਰੀ ਸਾਡੀ ਰਣਨੀਤੀ ਹੋਊਗੀ ਅਗਲੀ। ਸਾਡੇ ਵੱਲੋਂ ਮੁੱਖ ਮੰਤਰੀ ਨੂੰ ਆਹੀ ਆ ਵੀ ਜਿਹੜੇ ਬੰਦੇ ਦੋਸ਼ੀ ਹੈਗੇ ਆ, ਇੱਕ ਤਾਂ ਫੜ ਲਿਆ, ਉਹਦੇ ਪਿੱਛੇ ਵਾਲੀ ਸਾਜ਼ਿਸ਼ ਵਾਲੇ ਉਹ ਵੀ ਬੰਦੇ ਜਿਹੜੇ ਸਾਹਮਣੇ ਲੈ ਕੇ ਆਉਣ।
ਗੁਰੂ ਦੀ ਧਰਤੀ ਅੰਮ੍ਰਿਤਸਰ ਦੇ ਅੰਦਰ ਸਾਡੇ ਮਸੀਹਾ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੀ ਖੰਡਿਤ ਕੀਤੀ ਗਈ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਔਰ ਅੱਜ ਮੋਗਾ ਦੇ ਅੰਦਰ ਤੇ ਨਾਲ ਨਾਲ ਪੂਰੇ ਪੰਜਾਬ ਦੇ ਅੰਦਰ ਇਹਦਾ ਪ੍ਰਦਰਸ਼ਨ ਕਰਦੇ ਪਏ ਹਾਂ। ਤੇ ਅੱਜ ਮੋਗਾ ਦੇ ਅੰਦਰ ਵਾਲਮੀਕ ਕਲੋਨੀ ਚੋਂ ਸਾਰੇ ਹੀ ਜਥੇਬੰਦੀਆਂ ਨੇ, ਧਾਰਮਿਕ ਸੰਗਠਨਾਂ ਨੇ, ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਸ਼ਹਿਰ ਨੂੰ ਬੰਦ ਕਰ ਰੱਖ ਕੇ ਅੱਜ ਬੱਸ ਸਟੈਂਡ ਦੇ ਅੰਦਰ ਅਸੀਂ ਧਰਨਾ ਲਾਇਆ। ਅਸੀਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਔਰ ਇਹਦੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਇਹਦੇ ਪਿੱਛੇ ਲੋਕ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੀ ਅਗਲੀ ਨੀਤੀ ਹੈ ਜਿਹੜੀ, ਉਹ ਸਾਡੇ ਜੋ ਵੀ ਹੁਕਮ ਲੱਗੂਗਾ ਸਾਡੇ ਸੈਂਟਰ ਵੱਲੋਂ, ਅਸੀਂ ਉਹਦੇ ਪਿੱਛੇ ਚੱਲਾਂਗੇ।
ਅੱਜ ਮੋਗਾ ਬੰਦ ਕੀਤਾ ਗਿਆ, ਪੂਰਨ ਰੂਪ ਦੇ ਵਿੱਚ ਬੰਦ ਹੈਗਾ ਵਾ। ਇਹ ਸਾਡੇ ਭਾਰਤ ਰਤਨ ਬਾਬਾ BR Ambedkar ਜੀ ਦਾ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਉਹਨਾਂ ਦੀ ਜਿਹੜੀ ਮੂਰਤੀ ਹੈ, ਕੋਈ ਸ਼ਰਾਰਤੀ ਅਨਸਰਾਂ ਨੇ ਉਹਦੀ ਤੋੜ ਭੰਨ ਕੀਤੀ ਹੈਗੀ, ਉਹਨਾਂ ਦਾ ਅਪਮਾਨ ਕੀਤਾ ਹੈ। ਇਸ ਕਾਰਨ ਸਾਰੇ ਪੰਜਾਬ ਦੇ ਵਿੱਚ, ਬਲਕਿ ਸਾਰੇ ਦੇਸ਼ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੋੜਨ ਬਾਬਤ ਬੜਾ ਰੋਸ ਪਾਇਆ ਜਾ ਰਿਹਾ ਹੈ। ਅੱਜ ਸਾਰਾ ਪੰਜਾਬ ਬੰਦ ਹੈ, ਉਸ ਕੜੀ ਦੇ ਵਿੱਚ ਅੱਜ ਮੋਗਾ ਵੀ ਬੰਦ ਹੈ। ਮੋਗੇ ਦੀਆਂ ਸਾਰੀਆਂ ਹੀ ਸਮਾਜਿਕ, ਧਾਰਮਿਕ, ਟ੍ਰੇਡ ਯੂਨੀਅਨਾਂ ਜਿਹੜੀਆਂ ਇਸ ਅੱਜ ਦੇ ਬੰਦ ਦੇ ਵਿੱਚ ਸ਼ਾਮਲ ਹੈ। ਬਹੁਤ ਵੱਡਾ ਅੱਜ ਇਕੱਤਰਤਾ ਹੈਗੀ ਹੈ ਔਰ ਇਹ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੇ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾਉਣ ਦੀ ਜਿਹੜੀ ਇੱਕ ਘਿਨਾਉਣੀ ਕੋਸ਼ਿਸ਼ ਕੀਤੀ ਹੈ, ਲੇਕਿਨ ਸਾਡਾ ਜਿਹੜਾ ਭਾਈਚਾਰਾ ਹੈਗਾ ਪੰਜਾਬ ਦਾ, ਉਹ ਬਹੁਤ ਹੀ ਅਟੂਟ ਹੈਗਾ ਵਾ, ਬਹੁਤ ਹੀ ਮਜ਼ਬੂਤ ਹੈਗਾ ਵਾ। ਸਾਡਾ ਪੰਜਾਬ ਦਾ ਭਾਈਚਾਰਾ ਇਹਨਾਂ ਸ਼ਰਾਰਤੀ ਤੱਤਵਾਂ ਦੀ ਚਾਲ ਦੇ ਵਿੱਚ ਨਹੀਂ ਆਉਣ ਵਾਲਾ ਹੈਗਾ ਵਾ। ਅੱਜ ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਸਰਕਾਰ ਤੋਂ ਅਸੀਂ ਟ੍ਰੇਡ ਯੂਨੀਅਨਾਂ ਵੱਲੋਂ ਵੀ ਮੰਗ ਕਰਦੇ ਹਾਂ ਕਿ ਉਹ ਸ਼ਰਾਰਤੀ ਅਨਸਰਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਸਖਤ ਕਾਨੂੰਨ ਲਾਗੂ ਕੀਤਾ ਜਾਵੇ ਔਰ ਉਹਨਾਂ ਨੂੰ ਜਿਹੜੀ ਸਜ਼ਾ ਹੈ ਯਕੀਨੀ ਦਵਾਈ ਜਾਵੇ, ਤਾਂ ਜੋ ਇਸ ਤਰ੍ਹਾਂ ਦੀ ਘਿਨਾਉਣੀ ਘਟਨਾ ਕਰਨ ਤੋਂ ਪਹਿਲਾਂ 100 ਵਾਰੀ ਕੋਈ ਵਿਅਕਤੀ ਜਿਹੜਾ ਸੋਚੇ। ਅੱਜ ਬਹੁਤ ਭਾਰੀ ਸਮਰਥਨ ਜਿਹੜਾ ਜਨਤਾ ਦਾ, ਉਹ ਸ਼ਰਾਰਤੀ ਤੱਤਵਾਂ ਨੇ ਬਾਬਾ ਸਾਹਿਬ ਦਾ ਬੁੱਤ ਨਹੀਂ ਤੋੜਨ ਦੀ ਕੋਸ਼ਿਸ਼ ਕੀਤੀ, ਬਲਕਿ ਲੋਕਾਂ ਦੇ ਦਿਲਾਂ ਨੂੰ ਤੋੜਿਆ ਹੈਗਾ ਵਾ। ਅੱਜ ਇਸ ਲਈ ਬਹੁਤ ਜ਼ਿਆਦਾ ਰੋਸ ਹੈ ਲੋਕਾਂ ਦੇ ਵਿੱਚ।
ਅੱਜ
ਮੋਗੇ ਦੀਆਂ ਸਾਰੀਆਂ ਹੀ ਦਲਿਤ ਜਥੇਬੰਦੀਆਂ ਵੱਲੋਂ ਮੋਗੇ ਬੰਦ ਦੀ ਕਾਲ ਕੀਤੀ ਹੈ ਤੇ ਮੋਗੇ ਦੇ ਸਾਰੇ ਦੁਕਾਨਦਾਰ ਵੀਰਾਂ ਨੇ ਇਸ ਬੰਦ ਦੇ ਵਿੱਚ ਪੂਰਨ ਸਹਿਯੋਗ ਦਿੱਤਾ, ਦੁਕਾਨਾਂ ਬੰਦ ਕਰਕੇ। ਮੈਂ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ 26 ਜਨਵਰੀ ਨੂੰ ਜਿਹੜਾ ਤਿਉਹਾਰ ਸੰਵਿਧਾਨ ਲਾਗੂ ਹੋਇਆ ਸੀਗਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ, 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਬਹੁਤ ਵੱਡਾ ਉੱਚਾ ਸਟੈਚੂ ਪ੍ਰਤਿਮਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਲੱਗੀ ਆ, ਜਿਹਨੂੰ ਬੰਦਾ ਨੇੜੇ ਤੇੜੋਂ ਵੀ ਹੱਥ ਨਹੀਂ ਲਾ ਸਕਦਾ। ਬਹੁਤ ਭਾਰੀ ਪੌੜੀ ਲਾ ਕੇ ਉੱਥੇ ਪ੍ਰਤਿਮਾ ਨੂੰ ਹਥੌੜਿਆਂ ਨਾਲ, ਇੱਕ ਗਲਤ ਅਨਸਰ ਨੇ ਹਥੌੜਿਆਂ ਨਾਲ ਹਮਲਾ ਕੀਤਾ ਅਤੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਇਹ ਵਾਰ ਕੀਤੇ ਹਥੌੜਿਆਂ ਨਾਲ। ਇੱਕ ਪਵਿੱਤਰ ਤਿਉਹਾਰ ਹੋਵੇ 26 ਜਨਵਰੀ ਦਾ, ਜਿੱਦਣ ਸਾਰਾ ਦੇਸ਼ ਭਾਰਤ ਦੇ ਤਿਉਹਾਰ ਮਨਾ ਰਿਹਾ ਹੋਵੇ, ਸੰਵਿਧਾਨ ਲਿਖਿਆ ਹੋਵੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ, ਉਸੇ ਦਿਨ ਇਹ ਕਿਉਂ ਦਿਨ ਚੁਣਿਆ? ਬਾਬਾ ਸਾਹਿਬ ਤੇ ਜਿਹੜਾ ਹਮਲਾ ਹੋਇਆ ਹਥੌੜਿਆਂ ਨਾਲ, ਉਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਹਮਲਾ ਨਹੀਂ ਹੋਇਆ, ਉਹ ਸਾਡੇ ਦਲਿਤ ਸਮਾਜ ਦੀ ਆਤਮਾ ਤੇ ਹਮਲਾ ਹੋਇਆ ਤੇ ਪੂਰੇ ਦੇਸ਼ ਨਿਵਾਸੀਆਂ ਦੀ ਆਤਮਾ ਤੇ ਹਮਲਾ ਹੋਇਆ। ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ? ਅਸੀਂ ਮੰਗ ਕਰ ਰਹੇ ਹਾਂ ਮੋਗੇ ਤੋਂ ਦਲਿਤ ਸਮਾਜ ਦੀ ਸਾਰੇ ਜਥੇਬੰਦੀਆਂ, ਜਿਹੜੀਆਂ ਤਾਕਤਾਂ ਉਹਦੇ ਪਿੱਛੇ ਕੰਮ ਕਰ ਰਹੀਆਂ, ਉਹਨਾਂ ਨੂੰ ਨੰਗਾ ਕੀਤਾ ਜਾਵੇ, ਉੱਚ ਪੱਧਰ ਤੇ ਇਹਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਸਿੰਘ ਗੱਜਣ ਵਾਲਾ, ਰਾਸ਼ਟਰੀ ਪ੍ਰਧਾਨ, All India Sikh Welfare Association। ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਆ ਜਿਹੜੀ 26 ਜਨਵਰੀ 2025 ਨੂੰ ਗਣਤੰਤਰ ਦਿਵਸ ਤੇ ਹੋਈ ਗਈ ਆ। ਤਾਂ ਇਹਦੇ ਪਿੱਛੇ ਜਿਹੜੀ ਆ ਸਾਜ਼ਿਸ਼ ਜਿਹੜੀ ਹੈਗੀ ਆ, ਬਹੁਤ ਵੱਡੀ ਸਾਜ਼ਿਸ਼ ਹੈਗੀ ਆ। ਇੱਕ ਇਕੱਲਾ ਆਦਮੀ ਜਿਹੜਾ ਹੈਗਾ ਐਡਾ ਕੁਝ ਨਹੀਂ ਕਰ ਸਕਦਾ ਗਾ। ਜਿਹੜੀ ਪੌੜੀ ਹੈਗੀ ਆ, ਦੋ ਤਿੰਨ ਆਦਮੀ ਉਹਨੂੰ ਚੱਕ ਸਕਦੇ ਹੈਗੇ ਆ। ਤਾਂ ਜਿਹੜੇ ਉਹਦੇ ਪਿੱਛੇ ਲੋਕ ਹੈਗੇ ਆ, ਉਸ ਆਦਮੀ ਨੂੰ ਜਿਨ੍ਹਾਂ ਨੇ ਉਹਨੂੰ ਭੇਜਿਆ, ਬ੍ਰੇਨ ਵਾਸ਼ ਕਰਕੇ ਭੇਜਿਆ ਹੈਗਾ, ਅਸੀਂ ਇਹ ਚਾਹੁੰਦੇ ਆ ਕਿ ਉਹਦੀ ਜਿਹੜੀ ਉੱਚ ਪੱਧਰੀ ਜਾਂਚ ਹੋਵੇ ਤੇ ਜਿਹੜੇ ਲੋਕ, ਜਿਹੜੀਆਂ ਏਜੰਸੀਆਂ, ਜੋ ਵੀ ਲੋਕ ਹੈਗੇ ਆ, ਉਹ ਵੀ ਜਿਹੜੇ ਅੱਗੇ ਸਾਹਮਣੇ ਉਹਨਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਕੌਣ ਹੈਗੇ ਆ ਤੇ ਉਹ ਅਰੈਸਟ ਕਰਕੇ ਸਖਤ ਧਾਰਾਵਾਂ ਦੇ ਤਹਿਤ ਦੇਸ਼ ਧਰੋਹੀ ਦਾ ਮੁਕੱਦਮਾ ਚਲਾ ਕੇ ਉਹਨਾਂ ਨੂੰ ਵੀ ਜਿਹੜਾ ਹੈਗਾ ਬੰਦ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ, ਦੁਰਘਟਨਾ, ਦੁਰਭਾਗੀ ਪੂਰਨ ਘਟਨਾ ਨਾ ਹੋਵੇ। ਅੱਜ ਸਾਰੀਆਂ ਜਿਹੜੀਆਂ ਮੋਗੇ ਦੀਆਂ ਜਥੇਬੰਦੀਆਂ ਹੈਗੀਆਂ, ਜਿਹਦੇ ਵਿੱਚ ਸੀਵਰੇਜ ਜਥੇਬੰਦੀ, ਸੀਵਰੇਜ ਸਫਾਈ ਯੂਨੀਅਨ ਹੈਗੀ ਆ, ਉਹਦੇ ਵਿੱਚ ਕ੍ਰਾਂਤੀਕਾਰੀ ਲੋਕ ਦਲ ਹੈਗਾ, ਭਾਵਾਧਸ ਹੈਗੀ ਆ, ਔਰ ਜਿੰਨੀਆਂ ਵੀ ਹੋਰ ਮਜ਼ਦੂਰ ਜਥੇਬੰਦੀਆਂ ਹੈਗੀਆਂ, ਗੱਲਾ ਮਜ਼ਦੂਰ ਯੂਨੀਅਨਾਂ, ਸਾਰੀਆਂ ਜਥੇਬੰਦੀਆਂ ਜਿਹੜੀ ਲਗਭਗ ਸਾਰੀਆਂ ਇਹਦੇ ਵਿੱਚ ਸ਼ਾਮਲ ਹੈਗੀਆਂ, ਉਹ ਸਾਰੀਆਂ ਪੂਰਾ ਸਾਥ ਦੇ ਰਹੀਆਂ ਹੈਗੀਆਂ ਤੇ ਜਿਹੜਾ ਮੋਗਾ ਹੈਗਾ ਮੁਕੰਮਲ ਬੰਦ ਰਹੇਗਾ। ਦੇਖੋ, ਜਿਹੜੀ ਆ ਐਮਰਜੈਂਸੀ ਦੇ ਸੇਵਾਵਾਂ ਉਹ ਰਹਿਣਗੀਆਂ, ਕੋਈ ਐਂਬੂਲੈਂਸ ਹੈਗਾ ਜਾਂ ਬੱਚੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਦੀ ਬੱਸਾਂ ਹੈਗੀਆਂ, ਜਾਂ ਜਿਹੜੇ ਹਸਪਤਾਲ ਹੈਗੇ ਆ, ਦੁਕਾਨਾਂ ਹੈਗੀਆਂ ਕੈਮਿਸਟ ਦੀਆਂ, ਪੈਟਰੋਲ ਪੰਪ, ਉਹ ਖੁੱਲ੍ਹੇ ਰਹਿਣਗੇ। ਬਾਕੀ ਜਿਹੜੀਆਂ ਸਾਰੀਆਂ ਕੁਛ ਉਹ ਬੰਦ ਰਹੇਗਾ।